ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏਂਗੇ। ਹਰ ਇੱਕ ਉਹਦੇ ਵਾਸਤੇ ਉਹ ਵੀਡੀਓ ਦੀ ਹਰ ਇੱਕ ਨੂੰ ਲੋੜ ਹੈਗੀ। ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ। ਉਹ ਵੀਡੀਓ ਹੈਗੀ ਆਪਾਂ ਜਿਨ੍ਹਾਂ ਦੇ ਗੋਡੇ ਦੁਖਦੇ ਆ, ਜਿਨ੍ਹਾਂ ਮਾਤਾਵਾਂ ਦੇ ਭੈਣਾਂ ਦੇ ਗੋਡੇ ਦੁਖਦੇ ਆ, ਤੁਰਿਆ ਨਹੀਂ ਜਾਂਦਾ, ਉਹਨਾਂ ਵਾਸਤੇ ਆਪਾਂ ਦੇਸੀ ਬਹੁਤ ਹੀ ਵਧੀਆ ਤੁਹਾਨੂੰ ਅੱਜ ਦੱਸ ਦਿਆਂਗੇ ਵੀ ਉਹ ਗੋਡਿਆਂ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਆਂਗੇ। ਆਓ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਆਜੋ। ਹਾਂਜੀ ਦੋਸਤੋ, ਆਹ ਦੇਖੋ, ਇਹ ਹੈ ਅੱਕ, ਦੇਸੀ ਅੱਕ। ਇਹਦੀ ਆਪਾਂ ਅੱਜ ਤੁਹਾਨੂੰ ਦੱਸ ਦਿਆਂਗੇ ਕੀ ਵਰਤੋਂ ਕਰਨੀ ਹੈ, ਕਿਵੇਂ ਵਰਤੋਂ ਕਰਨੀ ਹੈ ਇਹਦੀ, ਕਿੱਥੇ ਇਹ ਲਾਉਣਾ, ਕਿਵੇਂ ਲਾਉਣਾ, ਤੁਹਾਨੂੰ ਸਾਰਾ ਦੱਸਾਂਗੇ। ਇਹਦੇ ਨਾਲ ਜਿਹੜਾ ਗੋਡਿਆਂ ਦਾ ਦਰਦ ਹੈਗਾ ਉਹ ਬਿਲਕੁਲ ਠੀਕ ਹੋ ਜਾਊਗਾ। ਆਹ ਜਿਹੜੇ ਪੱਤੇ ਹੁੰਦੇ ਹੈਗੇ, ਆਹ ਇਹਨਾਂ ਪੱਤਿਆਂ ਨੂੰ ਤੋੜ ਲੈਣਾ, ਇਸ ਤਰ੍ਹਾਂ ਨੂੰ ਤੋੜ ਕੇ ਐ ਪੱਤੇ ਤੋੜ ਲੈਣੇ ਹੈਗੇ। ਆਪਣੇ ਘਰ ਦੇ ਵਿੱਚ ਸਰ੍ਹੋਂ ਦਾ ਤੇਲ ਹਰ ਇੱਕ ਦੇ ਹੁੰਦਾ ਗਾ, ਸਰ੍ਹੋਂ ਦਾ ਤੇਲ ਲੈ ਲੈਣਾ ਜਾਂ ਨਾਰੀਅਲ ਤੇਲ ਲੈ ਲੈਣਾ। ਪਹਿਲਾਂ ਉਹਦੇ ਗੋਡਿਆਂ ਦੀ ਮਾਲਿਸ਼ ਕਰਨੀ ਆ ਚੰਗੀ ਤਰ੍ਹਾਂ ਤੇਲ ਨਾਲ, ਬਾਅਦ ਦੇ ਵਿੱਚ ਇਹਦੇ ਉੱਤੇ ਲਾ ਕੇ ਤੇਲ ਇਹਨੂੰ ਆਪਾਂ ਗੋਡਿਆਂ ਦੇ ਉੱਤੇ ਇਸ ਤਰ੍ਹਾਂ ਬੰਨ੍ਹ ਲੈਣਾ ਕਿਸੇ ਕੱਪੜੇ ਨਾਲ। ਇਸ ਤਰ੍ਹਾਂ ਬੰਨ੍ਹਣ ਦੇ ਨਾਲ ਦੋ ਤਿੰਨ ਘੰਟੇ ਰੱਖਣਾ, ਜਿਹਦੇ ਨਾਲ ਜਿਹੜਾ ਦਰਦ ਆਪਣਾ ਹੌਲੀ ਹੌਲੀ ਉਹ ਘਟਣਾ ਸ਼ੁਰੂ ਹੋ ਜੂ। ਦੋ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਦਰਦ ਆ ਜੋ ਤਕਲੀਫ ਸੀਗੀ ਉਹ ਬਿਲਕੁਲ ਠੀਕ ਹੋ ਜੂਗੀ। ਇਹ ਆਪਾਂ ਰੈਗੂਲਰ ਵੀ ਵਰਤ ਸਕਦੇ ਆਂਗੇ ਤੇ ਮਹੀਨੇ ਦੇ ਵਿੱਚ ਕਦੇ ਕਦੇ ਵੀ ਆਪਾਂ ਬੰਨ੍ਹ ਕੇ ਜਿਹੜਾ ਦਰਦ ਤੋਂ ਰਾਹਤ ਪਾ ਸਕਦੇ ਆਂਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕੰਮ ਦੀ ਵੀਡੀਓ ਆ ਗਈ, ਤੇ ਵੱਧ ਤੋਂ ਵੱਧ ਲਾਈਕ ਕਰੋ।